ਲੋ ਜੀ, ਹੁਣ ਪੰਜਾਬ ਦੇ ਲੋਕਾਂ ਦੇ ਸਬਰ ਦਾ ਬੰਨ੍ਹ ਟੁੱਟ ਚੁੱਕਿਆ ਹੈ। ਅੱਕੇ ਹੋਏ ਲੋਕਾਂ ਨੇ ਬਵੰਜਾ ਸੀਟਾਂ ਤੇ ਸਵਾਰੀਆਂ ਬਿਠਾਉਣ ਵਾਲੇ ਡਰਾਈਵਰ ਤੇ ਕੰਡਕਟਰਾਂ ਨੂੰ ਘੇਰਾ ਪਾ ਲਿਆ, ਜਿਸ ਦੌਰਾਨ ਸਵਾਰੀਆਂ ਤੇ ਡਰਾਈਵਰ ਕੰਡਕਟਰ ਸਣੇ ਆਪਸ ਵਿੱਚ ਉਲਝਦੇ ਹੋਏ ਨਜ਼ਰ ਆਏ। ਤਸਵੀਰਾਂ ਗਿੱਦੜਬਾਹਾ ਦੇ ਨੇੜਲੇ ਪਿੰਡ ਧੌਲਾ ਦੀਆਂ ਨੇ, ਜਿੱਥੇ ਨੈਸ਼ਨਲ ਹਾਈਵੇ ਤੇ ਫਿਲਮੀ ਸੀਨ ਦੇਖਣ ਨੂੰ ਮਿਲਿਆ।
ਤੁਹਾਡੇ ਨਾਲ ਅਸੀਂ ਖੜੇ ਹਾਂ, ਪਿਆਰ ਨਾਲ ਖੜੇ ਤਾਂ ਲਾ ਕੇ ਵੇਖੋ ਹੁਣ। ਗੱਡੀਆਂ ਭਰਦੇ ਸਾਡੀਆਂ ਇਹ ਦੌਲੇ ਵਾਲੇ ਆਹ ਮੇਨ ਬੰਦੇ ਨੇ, ਦੋ ਤਿੰਨ ਬੰਦੇ ਇਹਨਾਂ ਦੇ, ਇੱਕ ਹੋਰ ਆ ਜਿਹੜਾ ਸਾਡੀ ਗੱਡੀ ਮੂਹਰੇ ਹੋਇਆ।
ਆ ਜਿਹੜੇ ਮੇਨ ਬੰਦੇ ਦੀ
ਤਾਂ ਲਾ ਕੇ ਵੇਖੋ, ਹੱਥ ਲਾ ਕੇ ਵੇਖੋ। ਤੁਹਾਡੇ ਨਾਲ ਅਸੀਂ ਖੜੇ ਹਾਂ, ਪਿਆਰ ਨਾਲ ਖੜੇ ਤਾਂ ਲਾ ਕੇ ਵੇਖੋ ਹੁਣ। ਗੱਡੀਆਂ ਭਰਦੇ ਸਾਡੀਆਂ ਇਹ ਦੌਲੇ ਵਾਲੇ ਆਹ ਮੇਨ ਬੰਦੇ ਨੇ, ਦੋ ਤਿੰਨ ਬੰਦੇ ਇਹਨਾਂ ਦੇ, ਇੱਕ ਹੋਰ ਆ ਜਿਹੜਾ ਸਾਡੀ ਗੱਡੀ ਮੂਹਰੇ ਹੋਇਆ।
ਆ ਜਿਹੜੇ ਮੇਨ ਬੰਦੇ ਦੀ
ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਕੋਈ ਵੀ ਪੁਲਿਸ ਅਧਿਕਾਰੀ ਨਹੀਂ ਪਹੁੰਚਿਆ, ਪਰ ਉੱਥੇ ਹੀ ਕੁਝ ਸੀਆਈਡੀ ਦੇ ਮੁਲਾਜ਼ਮਾਂ ਨੇ ਪਹੁੰਚ ਕੇ ਭੜਕੇ ਹੋਏ ਲੋਕਾਂ ਨੂੰ ਸ਼ਾਂਤ ਕੀਤਾ ਤੇ ਜਿਸ ਤੋਂ ਬਾਅਦ ਹਾਈਵੇ ਤੇ ਲੱਗੇ ਜਾਮ ਨੂੰ ਖੁਲਵਾਇਆ ਤੇ ਲੋਕਾਂ ਦੇ ਅੱਗੇ ਜਾਣ ਲਈ ਰਸਤਾ ਸਾਫ਼ ਕੀਤਾ। Haqeeqat TV Punjabi ਲਈ ਗਿੱਦੜਬਾਹਾ ਤੋਂ ਸੋਨੀ ਡੱਲਾ ਦੀ ਰਿਪੋਰਟ।